ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਨੂੰ ਧਿਆਨ ਦੇ ਨਾਲ ਦੇਖਿਓ। ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇਹ ਵੀਡੀਓ ਹੈ। ਸਵਿਫਟ ਡਿਜ਼ਾਇਰ ਕਾਰ ਹੈ, ਉਹਦਾ ਐਕਸੀਡੈਂਟ ਹੁੰਦਾ ਹੈ ਤੇ ਮੁੰਡੇ ਵਿੱਚ ਜ਼ਖਮੀ ਹੋ ਕੇ ਵਿਲਕਦੇ ਫਿਰਦੇ ਆ ਤੇ ਆਉਣ ਜਾਣ ਵਾਲੇ ਸਿਰਫ ਤੇ ਸਿਰਫ ਵੀਡੀਓ ਬਣਾਈ ਜਾ ਰਹੇ ਆ, ਨਾ ਕਿ ਮਦਦ ਕਰ ਰਹੇ ਆ। ਹਾਲਾਂਕਿ ਪੰਜਾਬ ਦੇ ਵਿੱਚ ਇਦਾਂ ਦੀਆਂ ਵੀਡੀਓ ਸਾਨੂੰ ਬਹੁਤ ਘੱਟ ਵੇਖਣ ਨੂੰ ਮਿਲਦੀਆਂ, ਪਰ ਸੋਸ਼ਲ ਮੀਡੀਆ ਨੇ ਸਾਨੂੰ ਇੰਨਾ ਕੁ ਮਾੜਾ ਕਰ ਦਿੱਤਾ ਕਿ ਸਾਨੂੰ ਸਿਰਫ ਉਹਦੇ ਲਈ ਵੀਡੀਓ ਚਾਹੀਦੀ ਹੈ, ਨਾ ਕਿ ਉਹਨਾਂ ਬੰਦਿਆਂ ਦੀ ਜਾਨ ਦੀ ਕੀਮਤ। ਕਿਉਂਕਿ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਹੈ ਨਾ, ਤੇ ਬੜੇ ਇਹ ਸੈਕਿੰਡ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਜਿਹੜਾ ਆ ਉਹ ਸਾਡੇ ਸਾਰਿਆਂ ਦੇ ਲਈ ਬਹੁਤ ਅਹਿਮ ਆ। ਇਹ ਵੀਡੀਓ ਨੂੰ ਦੇਖੋ ਕਿਵੇਂ ਕਿਵੇਂ ਮੁੰਡੇ ਜਿਹੜੇ ਅੰਦਰ ਸਿਸਕ ਰਹੇ ਆ। ਇਹਨਾਂ ਦਾ ਐਕਸੀਡੈਂਟ ਹੋਇਆ, ਸਵਿਫਟ ਡਿਜ਼ਾਇਰ ਗੱਡੀ ਹੈ ਔਰ ਜਦੋਂ ਐਕਸੀਡੈਂਟ ਹੋਇਆ ਤਾਂ ਇਹ ਮੁੰਡੇ ਅੰਦਰ ਪਏ ਹੋਏ ਸੀਗੇ, ਪਰ ਆਉਣ ਜਾਣ ਵਾਲੇ ਰਾਹਗੀਰ ਇਹਨਾਂ ਦੀਆਂ ਵੀਡੀਓ ਬਣਾਉਣ ਰਹੇ ਸੀਗੇ, ਇਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ। ਫਿਰ ਉਸ ਤੋਂ ਬਾਅਦ ਲੋਕ ਆਏ ਜਿਹੜੇ ਚੰਗੇ ਲੋਕ ਨੇ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ, ਇਹਨਾਂ ਨੂੰ ਬਾਹਰ ਕੱਢਿਆ ਤੇ ਜੇਰੇ ਇਲਾਜ ਹਸਪਤਾਲ ਪਹੁੰਚਾਇਆ ਗਿਆ। ਸਵਿਫਟ ਕਾਰ ਹੈ ਔਰ ਇਦਾਂ ਲੱਗਦਾ ਕਿ ਸ਼ਾਇਦ ਰਫ਼ਤਾਰ ਤੇਜ਼ ਹੋਏਗੀ ਜਾਂ ਕੁਝ ਕਾਰਨ ਕਰਕੇ ਇਹ ਕਾਰ ਜਿਹੜੀ ਹੈ ਦਾ ਬੈਲੈਂਸ ਵਿਗੜਦਾ ਆ ਤੇ ਖੰਭੇ ਦੇ ਨਾਲ ਟਕਰਾ ਜਾਂਦੀ ਹੈ, ਜਿਹਦੇ ਵਿੱਚ ਸਵਾਰ ਜਿਹੜੇ ਮੁੰਡੇ ਸੀਗੇ ਉਹ ਜ਼ਖਮੀ ਹੋਏ ਆ ਔਰ ਜ਼ਖਮੀ ਜਵਾਨ ਜਿਹੜੇ ਨੇ ਉਹਨਾਂ ਨੂੰ ਕੱਢਣ ਲਈ ਬਹੁਤ ਦੇਰ ਲਾ ਦਿੱਤੀ ਆ, ਕਿਉਂਕਿ ਇਹਨਾਂ ਦੀ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਦੀ ਰਹੀ, ਨਾ ਕਿ ਇਹਨਾਂ ਨੂੰ ਕਿਸੇ ਨੇ ਹੱਥ ਪਾਇਆ। ਉਧਰ ਦੇਖਿਆ ਜਾਵੇ, ਇਹ ਪਟਿਆਲਾ ਤੇ ਪਾਤੜਾਂ ਦੇ ਸਮਾਣਾ ਹਾਈਵੇ ਦੇ ਉੱਪਰ ਇੱਕ ਸੜਕ ਹਾਦਸਾ ਹੋਇਆ ਆ ਔਰ ਸਵਿਫਟ ਡਿਜ਼ਾਇਰ ਗੱਡੀ ਆ, ਤਿੰਨ ਵਿਅਕਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਆ। ਸੜਕ ਹਾਦਸਾ ਵਾਪਰਿਆ ਆ, ਤਿੰਨੋਂ ਵਿਅਕਤੀ ਤੜਫਦੇ ਰਹੇ ਤੇ ਲੋਕ ਇਹਨਾਂ ਨੂੰ ਹਸਪਤਾਲ ਜਾਣ ਦੀ ਬਜਾਏ ਵੀਡੀਓ ਬਣਾਉਂਦੇ ਨਜ਼ਰ ਆਏ ਆ, ਕਿਉਂਕਿ ਵੀਡੀਓ ਜ਼ਿਆਦਾ ਜ਼ਰੂਰੀ ਹੈ, ਕਿਸੇ ਦੀ ਜਾਨ ਜ਼ਿਆਦਾ ਜ਼ਰੂਰੀ ਨਹੀਂ ਹੈ। ਫਿਰ ਫਿਲਹਾਲ ਕੁਝ ਸਮੇਂ ਬਾਅਦ ਜ਼ਖਮੀ ਵਿਅਕਤੀਆਂ ਨੂੰ ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਜਿਹੜੇ ਐਸਐਸਐਫ ਵਾਲੇ ਉਹਨਾਂ ਨੇ ਬਾਹਰ ਕੱਢਿਆ, ਨਜ਼ਦੀਕੀ ਸਮਾਣਾ ਸਿਵਲ ਹਸਪਤਾਲ ਲੈ ਕੇ ਗਏ ਆ, ਉੱਥੇ ਦਾਖਲ ਕਰਾਇਆ ਗਿਆ ਤੇ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪਟਿਆਲਾ ਰੈਫਰ ਕਰ ਦਿੱਤਾ। ਸ਼ਾਇਦ ਸਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈਗੀ ਵੀ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਵੇ, ਉਹ ਸਕਿੰਟ ਸਕਿੰਟ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹਦੀ ਜਾਨ ਬਚ ਜਾਵੇ, ਉਹਨੂੰ ਫਸਟ ਏਡ ਮਿਲ ਜਾਵੇ। ਕਈ ਵਾਰੀ ਤੁਹਾਡਾ ਤੁਰੰਤ ਕੀਤਾ ਹੋਇਆ ਜਿਹੜਾ ਐਕਸ਼ਨ ਹੈ ਉਹ ਇਹਨਾਂ ਲੋਕਾਂ ਦੀ ਜਾਨ ਬਚਾ ਸਕਦਾ ਹੈ। ਕਦੇ ਵੀ ਕਿਸੇ ਰਾਹਗੀਰ ਦਾ ਐਕਸੀਡੈਂਟ ਹੁੰਦਾ ਆ ਤਾਂ ਅਣਗੌਲਿਆ ਨਾ ਕਰਿਆ ਕਰੋ। ਤੁਹਾਡੇ ਕੋਲੇ ਕਾਰ ਹੈਗੀ ਆ ਜਾਂ ਕਾਰ ਦਾ ਕੋਈ ਸਾਧਨ ਕਿਸੇ ਤਰੀਕੇ ਦਾ ਵੀ ਹੈ, ਉਹਨਾਂ ਨੂੰ ਪਾਓ, ਉਹਨਾਂ ਨੂੰ ਕੱਢੋ, ਉਹਨਾਂ ਦੀ ਮਦਦ ਕਰੋ ਤੇ ਤੁਹਾਡੀ ਛੋਟੀ ਜਿਹੀ ਮਦਦ ਕਈ ਵਾਰ ਇਹਨਾਂ ਲੋਕਾਂ ਦੀ ਜਾਨ ਬਚਾ ਸਕਦੀ ਹੈ। ਆ ਬੜਾ ਕਹਿ ਲਈਏ ਕਿ ਦਿਲ ਦੁਖਦਾ ਜਦੋਂ ਇਦਾਂ ਦੀ ਤਸਵੀਰ ਦੇਖਦੇ ਹਾਂ ਵੀ ਉਹਨਾਂ ਨੂੰ ਕੋਈ ਕੱਢਣ ਹੀ ਨਹੀਂ ਆਇਆ। ਪੰਜਾਬ ਦੇ ਵਿੱਚ ਤਾਂ ਲੋਕ ਦੂਰਾਂ ਦੂਰਾਂ ਤੋਂ ਮਦਦ ਕਰਨ ਲਈ ਆ ਜਾਂਦੇ ਆ ਤੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਉੱਥੇ ਕੋਈ ਨਹੀਂ ਪਹੁੰਚਿਆ। ਇਹ ਤਸਵੀਰ ਪਟਿਆਲਾ ਤੋਂ ਪਾਤੜਾਂ ਸਮਾਣਾ ਹਾਈਵੇ ਦੇ ਉੱਪਰ ਹੋਇਆ ਐਕਸੀਡੈਂਟ ਦੀ ਆ। ਸਵਿਫਟ ਕਾਰ ਸੀਗੀ, ਸਵਿਫਟ ਡਿਜ਼ਾਇਰ ਕਾਰ ਸੀਗੀ, ਤਿੰਨ ਵਿਅਕਤੀ ਇਹਦੇ ਕਾਰ ਦੇ ਅੰਦਰ ਸੀਗੇ।
Car ਦਾ ਬੈਲੈਂਸ ਵਿਗੜਦਾ ਆ ਤੇ ਇਹ ਜਿਹੜਾ ਆ ਖੰਭੇ ਦੇ ਨਾਲ ਜਾ ਕੇ ਟਕਰਾਉਂਦੇ ਨੇ। ਫਿਲਹਾਲ ਕਿਉਂਕਿ ਤੁਸੀਂ ਦੇਖੋ ਐਕਸੀਡੈਂਟ ਬਹੁਤ ਖਤਰਨਾਕ ਹੈ ਔਰ ਤੇਜ਼ ਹੋਏਗਾ, ਜਿਸ ਕਰਕੇ ਇਹ ਤਿੰਨੋਂ ਜਣੇ ਨੇ ਬਹੁਤ ਗੰਭੀਰ ਜ਼ਖਮੀ ਹੋਏ ਆ। ਪਹਿਲਾਂ ਇਹਨਾਂ ਨੂੰ ਸਮਾਣਾ ਦੇ ਹਸਪਤਾਲ ਲੈ ਕੇ ਗਏ ਆ, ਉੱਥੋਂ ਇਹਨਾਂ ਨੂੰ ਪ੍ਰਾਈਵੇਟ ਹਸਪਤਾਲ ਰੈਫਰ ਕਰ ਦਿੱਤਾ ਗਿਆ ਆ। ਪਰ ਸਵਾਲ ਇਨਸਾਨੀਅਤ ਦੇ ਉੱਤੇ ਆ, ਆਪਣੇ ਲੋਕਾਂ ਦੇ ਉੱਤੇ ਆ ਵੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਮਦਦ ਤੋਂ ਬਿਨਾਂ ਜਿਹੜਾ ਆ ਕਈ ਵਾਰ ਕਿਸੇ ਦੀ ਜਾਨ ਤੱਕ ਚਲੇ ਜਾਂਦੀ ਹੈ। ਤੁਹਾਡੀ ਮਦਦ ਕੀਤੀ ਹੋਈ ਦੇ ਨਾਲ ਬਹੁਤੇ ਲੋਕਾਂ ਦੀ ਜਾਨ ਬਚ ਜਾਂਦੀ ਹੈ। ਇੱਥੇ ਜਿਹੜੀ ਵੀਡੀਓ ਦੇਖਣ ਨੂੰ ਮਿਲੀ ਹੈ ਕਿ ਲੋਕ ਸਿਰਫ ਤੇ ਸਿਰਫ ਤਸਵੀਰਾਂ ਖਿੱਚਦੇ ਰਹੇ, ਨਾ ਕਿ ਇਹਨਾਂ ਨੂੰ ਹਸਪਤਾਲ ਲੈ ਕੇ ਗਏ। ਵੀਡੀਓ ਚਾਹੀਦੀ ਹੈ, ਨਾ ਕਿ ਉਹਨਾਂ ਬੰਦਿਆਂ ਦੀ ਜਾਨ ਦੀ ਕੀਮਤ, ਕਿਉਂਕਿ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਹੈ ਨਾ ਤੇ ਬੜੇ ਇਹ ਸੈਕਿੰਡ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਜਿਹੜਾ ਆ ਉਹ ਸਾਡੇ ਸਾਰਿਆਂ ਦੇ ਲਈ ਬਹੁਤ ਅਹਿਮ ਆ। ਇਹ ਵੀਡੀਓ ਨੂੰ ਦੇਖੋ ਕਿਵੇਂ ਕਿਵੇਂ ਮੁੰਡੇ ਜਿਹੜੇ ਅੰਦਰ ਸਿਸਕ ਰਹੇ ਆ। ਇਹਨਾਂ ਦਾ ਐਕਸੀਡੈਂਟ ਹੋਇਆ, ਸਵਿਫਟ ਡਿਜ਼ਾਇਰ ਗੱਡੀ ਹੈ ਔਰ ਜਦੋਂ ਐਕਸੀਡੈਂਟ ਹੋਇਆ ਤਾਂ ਇਹ ਮੁੰਡੇ ਅੰਦਰ ਪਏ ਹੋਏ ਸੀਗੇ, ਪਰ ਆਉਣ ਜਾਣ ਵਾਲੇ ਰਾਹਗੀਰ ਇਹਨਾਂ ਦੀਆਂ ਵੀਡੀਓ ਬਣਾਉਣ ਰਹੇ ਸੀਗੇ, ਇਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ। ਫਿਰ ਉਸ ਤੋਂ ਬਾਅਦ ਲੋਕ ਆਏ ਜਿਹੜੇ ਚੰਗੇ ਲੋਕ ਨੇ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ, ਇਹਨਾਂ ਨੂੰ ਬਾਹਰ ਕੱਢਿਆ ਤੇ ਜੇਰੇ ਇਲਾਜ ਹਸਪਤਾਲ ਪਹੁੰਚਾਇਆ ਗਿਆ। ਸਵਿਫਟ ਕਾਰ ਹੈ ਔਰ ਇਦਾਂ ਲੱਗਦਾ ਕਿ ਸ਼ਾਇਦ ਰਫ਼ਤਾਰ ਤੇਜ਼ ਹੋਏਗੀ ਜਾਂ ਕੁਝ ਕਾਰਨ ਕਰਕੇ ਇਹ ਕਾਰ ਜਿਹੜੀ ਹੈ ਦਾ ਬੈਲੈਂਸ ਵਿਗੜਦਾ ਆ ਤੇ ਖੰਭੇ ਦੇ ਨਾਲ ਟਕਰਾ ਜਾਂਦੀ ਹੈ, ਜਿਹਦੇ ਵਿੱਚ ਸਵਾਰ ਜਿਹੜੇ ਮੁੰਡੇ ਸੀਗੇ ਉਹ ਜ਼ਖਮੀ ਹੋਏ ਆ ਔਰ ਜ਼ਖਮੀ ਜਵਾਨ ਜਿਹੜੇ ਨੇ ਉਹਨਾਂ ਨੂੰ ਕੱਢਣ ਲਈ ਬਹੁਤ ਦੇਰ ਲਾ ਦਿੱਤੀ ਆ, ਕਿਉਂਕਿ ਇਹਨਾਂ ਦੀ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਦੀ ਰਹੀ, ਨਾ ਕਿ ਇਹਨਾਂ ਨੂੰ ਕਿਸੇ ਨੇ ਹੱਥ ਪਾਇਆ। ਉਧਰ ਦੇਖਿਆ ਜਾਵੇ ਇਹ ਪਟਿਆਲਾ ਤੇ ਪਾਤੜਾਂ ਦੇ ਸਮਾਣਾ ਹਾਈਵੇ ਦੇ ਉੱਪਰ ਇੱਕ ਸੜਕ ਹਾਦਸਾ ਹੋਇਆ ਆ ਔਰ ਸਵਿਫਟ ਡਿਜ਼ਾਇਰ ਗੱਡੀ ਆ, ਤਿੰਨ ਵਿਅਕਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਆ। ਸੜਕ ਹਾਦਸਾ ਵਾਪਰਿਆ ਆ, ਤਿੰਨੋਂ ਵਿਅਕਤੀ ਤੜਫਦੇ ਰਹੇ ਤੇ ਲੋਕ ਇਹਨਾਂ ਨੂੰ ਹਸਪਤਾਲ ਜਾਣ ਦੀ ਬਜਾਏ ਵੀਡੀਓ ਬਣਾਉਂਦੇ ਨਜ਼ਰ ਆਏ ਆ, ਕਿਉਂਕਿ ਵੀਡੀਓ ਜ਼ਿਆਦਾ ਜ਼ਰੂਰੀ ਹੈ, ਕਿਸੇ ਦੀ ਜਾਨ ਜ਼ਿਆਦਾ ਜ਼ਰੂਰੀ ਨਹੀਂ ਹੈ। ਫਿਰ ਫਿਲਹਾਲ ਕੁਝ ਸਮੇਂ ਬਾਅਦ ਜ਼ਖਮੀ ਵਿਅਕਤੀਆਂ ਨੂੰ ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਜਿਹੜੇ ਐਸਐਸਐਫ ਵਾਲੇ ਉਹਨਾਂ ਨੇ ਬਾਹਰ ਕੱਢਿਆ, ਨਜ਼ਦੀਕੀ ਸਮਾਣਾ ਸਿਵਲ ਹਸਪਤਾਲ ਲੈ ਕੇ ਗਏ ਆ, ਉੱਥੇ ਦਾਖਲ ਕਰਾਇਆ ਗਿਆ ਤੇ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪਟਿਆਲਾ ਰੈਫਰ ਕਰ ਦਿੱਤਾ। ਸ਼ਾਇਦ ਸਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈਗੀ ਵੀ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਵੇ, ਉਹ ਸਕਿੰਟ ਸਕਿੰਟ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹਦੀ ਜਾਨ ਬਚ ਜਾਵੇ, ਉਹਨੂੰ ਫਸਟ ਏਡ ਮਿਲ ਜਾਵੇ। ਕਈ ਵਾਰੀ ਤੁਹਾਡਾ ਤੁਰੰਤ ਕੀਤਾ ਹੋਇਆ ਜਿਹੜਾ ਐਕਸ਼ਨ ਹੈ ਉਹ ਇਹਨਾਂ ਲੋਕਾਂ ਦੀ ਜਾਨ ਬਚਾ ਸਕਦਾ ਹੈ। ਕਦੇ ਵੀ ਕਿਸੇ ਰਾਹਗੀਰ ਦਾ ਐਕਸੀਡੈਂਟ ਹੁੰਦਾ ਆ ਤਾਂ ਅਣਗੌਲਿਆ ਨਾ ਕਰਿਆ ਕਰੋ। ਤੁਹਾਡੇ ਕੋਲੇ ਕਾਰ ਹੈਗੀ ਆ ਜਾਂ ਕਾਰ ਦਾ ਕੋਈ ਸਾਧਨ ਕਿਸੇ ਤਰੀਕੇ ਦਾ ਵੀ ਹੈ, ਉਹਨਾਂ ਨੂੰ ਪਾਓ, ਉਹਨਾਂ ਨੂੰ ਕੱਢੋ, ਉਹਨਾਂ ਦੀ ਮਦਦ ਕਰੋ ਤੇ ਤੁਹਾਡੀ ਛੋਟੀ ਜਿਹੀ ਮਦਦ ਕਈ ਵਾਰ ਇਹਨਾਂ ਲੋਕਾਂ ਦੀ ਜਾਨ ਬਚਾ ਸਕਦੀ ਹੈ। ਆ ਬੜਾ ਕਹਿ ਲਈਏ ਕਿ ਦਿਲ ਦੁਖਦਾ ਜਦੋਂ ਇਦਾਂ ਦੀ ਤਸਵੀਰ ਦੇਖਦੇ ਹਾਂ ਵੀ ਉਹਨਾਂ ਨੂੰ ਕੋਈ ਕੱਢਣ ਹੀ ਨਹੀਂ ਆਇਆ। ਪੰਜਾਬ ਦੇ ਵਿੱਚ ਤਾਂ ਲੋਕ ਦੂਰਾਂ ਦੂਰਾਂ ਤੋਂ ਮਦਦ ਕਰਨ ਲਈ ਆ ਜਾਂਦੇ ਆ ਤੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਉੱਥੇ ਕੋਈ ਨਹੀਂ ਪਹੁੰਚਿਆ। ਇਹ ਤਸਵੀਰ ਪਟਿਆਲਾ ਤੋਂ ਪਾਤੜਾਂ ਸਮਾਣਾ ਹਾਈਵੇ ਦੇ ਉੱਪਰ ਹੋਇਆ ਐਕਸੀਡੈਂਟ ਦੀ ਆ। ਸਵਿਫਟ ਕਾਰ ਸੀਗੀ, ਸਵਿਫਟ ਡਿਜ਼ਾਇਰ ਕਾਰ ਸੀਗੀ, ਤਿੰਨ ਵਿਅਕਤੀ ਇਹਦੇ ਕਾਰ ਦੇ ਅੰਦਰ ਸੀਗੇ। ਕਾਰ ਦਾ ਬੈਲੈਂਸ ਵਿਗੜਦਾ ਆ ਤੇ ਇਹ ਜਿਹੜਾ ਆ ਖੰਭੇ ਦੇ ਨਾਲ ਜਾ ਕੇ ਟਕਰਾਉਂਦੇ ਨੇ। ਫਿਲਹਾਲ ਕਿਉਂਕਿ ਤੁਸੀਂ ਦੇਖੋ ਐਕਸੀਡੈਂਟ ਬਹੁਤ ਖਤਰਨਾਕ ਹੈ ਔਰ ਤੇਜ਼ ਹੋਏਗਾ, ਜਿਸ ਕਰਕੇ ਇਹ ਤਿੰਨੋਂ ਜਣੇ ਨੇ ਬਹੁਤ ਗੰਭੀਰ ਜ਼ਖਮੀ ਹੋਏ ਆ। ਪਹਿਲਾਂ ਇਹਨਾਂ ਨੂੰ ਸਮਾਣਾ ਦੇ ਹਸਪਤਾਲ ਲੈ ਕੇ ਗਏ ਆ, ਉੱਥੋਂ ਇਹਨਾਂ ਨੂੰ ਪ੍ਰਾਈਵੇਟ ਹਸਪਤਾਲ ਰੈਫਰ ਕਰ ਦਿੱਤਾ ਗਿਆ ਆ। ਪਰ ਸਵਾਲ ਇਨਸਾਨੀਅਤ ਦੇ ਉੱਤੇ ਆ, ਆਪਣੇ ਲੋਕਾਂ ਦੇ ਉੱਤੇ ਆ ਵੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਮਦਦ ਤੋਂ ਬਿਨਾਂ ਜਿਹੜਾ ਆ ਕਈ ਵਾਰ ਕਿਸੇ ਦੀ ਜਾਨ ਤੱਕ ਚਲੇ ਜਾਂਦੀ ਹੈ। ਤੁਹਾਡੀ ਮਦਦ ਕੀਤੀ ਹੋਈ ਦੇ ਨਾਲ ਬਹੁਤੇ ਲੋਕਾਂ ਦੀ ਜਾਨ ਬਚ ਜਾਂਦੀ ਹੈ। ਇੱਥੇ ਜਿਹੜੀ ਵੀਡੀਓ ਦੇਖਣ ਨੂੰ ਮਿਲੀ ਹੈ ਕਿ ਲੋਕ ਸਿਰਫ ਤੇ ਸਿਰਫ ਤਸਵੀਰਾਂ ਖਿੱਚਦੇ ਰਹੇ, ਨਾ ਕਿ ਇਹਨਾਂ ਨੂੰ ਹਸਪਤਾਲ ਲੈ ਕੇ ਗਏ। ਇੱਕ ਸਕਿੰਟ ਜਿਹੜਾ ਆ ਉਹ ਸਾਡੇ ਸਾਰਿਆਂ ਦੇ ਲਈ ਬਹੁਤ ਅਹਿਮ ਆ। ਇਹ ਵੀਡੀਓ ਨੂੰ ਦੇਖੋ ਕਿਵੇਂ ਕਿਵੇਂ ਮੁੰਡੇ ਜਿਹੜੇ ਅੰਦਰ ਸਿਸਕ ਰਹੇ ਆ। ਇਹਨਾਂ ਦਾ ਐਕਸੀਡੈਂਟ ਹੋਇਆ, ਸਵਿਫਟ ਡਿਜ਼ਾਇਰ ਗੱਡੀ ਹੈ ਔਰ ਜਦੋਂ ਐਕਸੀਡੈਂਟ ਹੋਇਆ ਤਾਂ ਇਹ ਮੁੰਡੇ ਅੰਦਰ ਪਏ ਹੋਏ ਸੀਗੇ, ਪਰ ਆਉਣ ਜਾਣ ਵਾਲੇ ਰਾਹਗੀਰ ਇਹਨਾਂ ਦੀਆਂ ਵੀਡੀਓ ਬਣਾਉਣ ਰਹੇ ਸੀਗੇ, ਇਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ। ਫਿਰ ਉਸ ਤੋਂ ਬਾਅਦ ਲੋਕ ਆਏ ਜਿਹੜੇ ਚੰਗੇ ਲੋਕ ਨੇ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ, ਇਹਨਾਂ ਨੂੰ ਬਾਹਰ ਕੱਢਿਆ ਤੇ ਜੇਰੇ ਇਲਾਜ ਹਸਪਤਾਲ ਪਹੁੰਚਾਇਆ ਗਿਆ। ਸਵਿਫਟ ਕਾਰ ਹੈ ਔਰ ਇਦਾਂ ਲੱਗਦਾ ਕਿ ਸ਼ਾਇਦ ਰਫ਼ਤਾਰ ਤੇਜ਼ ਹੋਏਗੀ ਜਾਂ ਕੁਝ ਕਾਰਨ ਕਰਕੇ ਇਹ ਕਾਰ ਜਿਹੜੀ ਹੈ ਦਾ ਬੈਲੈਂਸ ਵਿਗੜਦਾ ਆ ਤੇ ਖੰਭੇ ਦੇ ਨਾਲ ਟਕਰਾ ਜਾਂਦੀ ਹੈ, ਜਿਹਦੇ ਵਿੱਚ ਸਵਾਰ ਜਿਹੜੇ ਮੁੰਡੇ ਸੀਗੇ ਉਹ ਜ਼ਖਮੀ ਹੋਏ ਆ ਔਰ ਜ਼ਖਮੀ ਜਵਾਨ ਜਿਹੜੇ ਨੇ ਉਹਨਾਂ ਨੂੰ ਕੱਢਣ ਲਈ ਬਹੁਤ ਦੇਰ ਲਾ ਦਿੱਤੀ ਆ, ਕਿਉਂਕਿ ਇਹਨਾਂ ਦੀ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਦੀ ਰਹੀ, ਨਾ ਕਿ ਇਹਨਾਂ ਨੂੰ ਕਿਸੇ ਨੇ ਹੱਥ ਪਾਇਆ। ਉਧਰ ਦੇਖਿਆ ਜਾਵੇ ਇਹ ਪਟਿਆਲਾ ਤੇ ਪਾਤੜਾਂ ਦੇ ਸਮਾਣਾ ਹਾਈਵੇ ਦੇ ਉੱਪਰ ਇੱਕ ਸੜਕ ਹਾਦਸਾ ਹੋਇਆ ਆ ਔਰ ਸਵਿਫਟ ਡਿਜ਼ਾਇਰ ਗੱਡੀ ਆ, ਤਿੰਨ ਵਿਅਕਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਆ। ਸੜਕ ਹਾਦਸਾ ਵਾਪਰਿਆ ਆ, ਤਿੰਨੋਂ ਵਿਅਕਤੀ ਤੜਫਦੇ ਰਹੇ ਤੇ ਲੋਕ ਇਹਨਾਂ ਨੂੰ ਹਸਪਤਾਲ ਜਾਣ ਦੀ ਬਜਾਏ ਵੀਡੀਓ ਬਣਾਉਂਦੇ ਨਜ਼ਰ ਆਏ ਆ, ਕਿਉਂਕਿ ਵੀਡੀਓ ਜ਼ਿਆਦਾ ਜ਼ਰੂਰੀ ਹੈ, ਕਿਸੇ ਦੀ ਜਾਨ ਜ਼ਿਆਦਾ ਜ਼ਰੂਰੀ ਨਹੀਂ ਹੈ। ਫਿਰ ਫਿਲਹਾਲ ਕੁਝ ਸਮੇਂ ਬਾਅਦ ਜ਼ਖਮੀ ਵਿਅਕਤੀਆਂ ਨੂੰ ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਜਿਹੜੇ ਐਸਐਸਐਫ ਵਾਲੇ ਉਹਨਾਂ ਨੇ ਬਾਹਰ ਕੱਢਿਆ, ਨਜ਼ਦੀਕੀ ਸਮਾਣਾ ਸਿਵਲ ਹਸਪਤਾਲ ਲੈ ਕੇ ਗਏ ਆ, ਉੱਥੇ ਦਾਖਲ ਕਰਾਇਆ ਗਿਆ ਤੇ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪਟਿਆਲਾ ਰੈਫਰ ਕਰ ਦਿੱਤਾ। ਸ਼ਾਇਦ ਸਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈਗੀ ਵੀ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਵੇ, ਉਹ ਸਕਿੰਟ ਸਕਿੰਟ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹਦੀ ਜਾਨ ਬਚ ਜਾਵੇ, ਉਹਨੂੰ ਫਸਟ ਏਡ ਮਿਲ ਜਾਵੇ। ਕਈ ਵਾਰੀ ਤੁਹਾਡਾ ਤੁਰੰਤ ਕੀਤਾ ਹੋਇਆ ਜਿਹੜਾ ਐਕਸ਼ਨ ਹੈ ਉਹ ਇਹਨਾਂ ਲੋਕਾਂ ਦੀ ਜਾਨ ਬਚਾ ਸਕਦਾ ਹੈ। ਕਦੇ ਵੀ ਕਿਸੇ ਰਾਹਗੀਰ ਦਾ ਐਕਸੀਡੈਂਟ ਹੁੰਦਾ ਆ ਤਾਂ ਅਣਗੌਲਿਆ ਨਾ ਕਰਿਆ ਕਰੋ। ਤੁਹਾਡੇ ਕੋਲੇ ਕਾਰ ਹੈਗੀ ਆ ਜਾਂ ਕਾਰ ਦਾ ਕੋਈ ਸਾਧਨ ਕਿਸੇ ਤਰੀਕੇ ਦਾ ਵੀ ਹੈ, ਉਹਨਾਂ ਨੂੰ ਪਾਓ, ਉਹਨਾਂ ਨੂੰ ਕੱਢੋ, ਉਹਨਾਂ ਦੀ ਮਦਦ ਕਰੋ ਤੇ ਤੁਹਾਡੀ ਛੋਟੀ ਜਿਹੀ ਮਦਦ ਕਈ ਵਾਰ ਇਹਨਾਂ ਲੋਕਾਂ ਦੀ ਜਾਨ ਬਚਾ ਸਕਦੀ ਹੈ। ਆ ਬੜਾ ਕਹਿ ਲਈਏ ਕਿ ਦਿਲ ਦੁਖਦਾ ਜਦੋਂ ਇਦਾਂ ਦੀ ਤਸਵੀਰ ਦੇਖਦੇ ਹਾਂ ਵੀ ਉਹਨਾਂ ਨੂੰ ਕੋਈ ਕੱਢਣ ਹੀ ਨਹੀਂ ਆਇਆ। ਪੰਜਾਬ ਦੇ ਵਿੱਚ ਤਾਂ ਲੋਕ ਦੂਰਾਂ ਦੂਰਾਂ ਤੋਂ ਮਦਦ ਕਰਨ ਲਈ ਆ ਜਾਂਦੇ ਆ ਤੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਉੱਥੇ ਕੋਈ ਨਹੀਂ ਪਹੁੰਚਿਆ। ਇਹ ਤਸਵੀਰ ਪਟਿਆਲਾ ਤੋਂ ਪਾਤੜਾਂ ਸਮਾਣਾ ਹਾਈਵੇ ਦੇ ਉੱਪਰ ਹੋਇਆ ਐਕਸੀਡੈਂਟ ਦੀ ਆ। ਸਵਿਫਟ ਕਾਰ ਸੀਗੀ, ਸਵਿਫਟ ਡਿਜ਼ਾਇਰ ਕਾਰ ਸੀਗੀ, ਤਿੰਨ ਵਿਅਕਤੀ ਇਹਦੇ ਕਾਰ ਦੇ ਅੰਦਰ ਸੀਗੇ।
Car ਦਾ ਬੈਲੈਂਸ ਵਿਗੜਦਾ ਆ ਤੇ ਇਹ ਅ, ਜਿਹੜਾ ਆ ਖੰਭੇ ਦੇ ਨਾਲ ਜਾ ਕੇ ਟਕਰਾਉਂਦੇ ਨੇ। ਫਿਲਹਾਲ ਕਿਉਂਕਿ ਤੁਸੀਂ ਦੇਖੋ, ਐਕਸੀਡੈਂਟ ਬਹੁਤ ਖਤਰਨਾਕ ਹੈ ਔਰ ਤੇਜ਼ ਹੋਏਗਾ, ਜਿਸ ਕਰਕੇ ਇਹ ਤਿੰਨੋਂ ਜਣੇ ਨੇ ਬਹੁਤ ਗੰਭੀਰ ਜ਼ਖਮੀ ਹੋਏ ਆ। ਪਹਿਲਾਂ ਇਹਨਾਂ ਨੂੰ ਸਮਾਣਾ ਦੇ ਹਸਪਤਾਲ ਲੈ ਕੇ ਗਏ ਆ, ਉੱਥੋਂ ਇਹਨਾਂ ਨੂੰ ਪ੍ਰਾਈਵੇਟ ਹਸਪਤਾਲ ਰੈਫਰ ਕਰ ਦਿੱਤਾ ਗਿਆ ਆ। ਪਰ ਸਵਾਲ ਇਨਸਾਨੀਅਤ ਦੇ ਉੱਤੇ ਆ, ਆਪਣੇ ਲੋਕਾਂ ਦੇ ਉੱਤੇ ਆ ਵੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਮਦਦ ਤੋਂ ਬਿਨਾਂ ਜਿਹੜਾ ਆ ਅ, ਕਈ ਵਾਰ ਕਿਸੇ ਦੀ ਜਾਨ ਤੱਕ ਚਲੇ ਜਾਂਦੀ ਹੈ। ਤੁਹਾਡੀ ਮਦਦ ਕੀਤੀ ਹੋਈ ਦੇ ਨਾਲ ਬਹੁਤੇ ਲੋਕਾਂ ਦੀ ਜਾਨ ਬਚ ਜਾਂਦੀ ਹੈ। ਇੱਥੇ ਜਿਹੜੀ ਵੀਡੀਓ ਦੇਖਣ ਨੂੰ ਮਿਲੀ ਹੈ ਕਿ ਲੋਕ ਸਿਰਫ ਤੇ ਸਿਰਫ ਤਸਵੀਰਾਂ ਖਿੱਚਦੇ ਰਹੇ, ਨਾ ਕਿ ਇਹਨਾਂ ਨੂੰ ਹਸਪਤਾਲ ਲੈ ਕੇ ਗਏ। ਇੱਕ ਸਕਿੰਟ ਜਿਹੜਾ ਆ ਉਹ ਸਾਡੇ ਸਾਰਿਆਂ ਦੇ ਲਈ ਬਹੁਤ ਅਹਿਮ ਆ। ਇਹ ਵੀਡੀਓ ਨੂੰ ਦੇਖੋ ਕਿਵੇਂ ਕਿਵੇਂ ਮੁੰਡੇ ਜਿਹੜੇ ਅੰਦਰ ਸਿਸਕ ਰਹੇ ਆ। ਇਹਨਾਂ ਦਾ ਐਕਸੀਡੈਂਟ ਹੋਇਆ, ਸਵਿਫਟ ਡਿਜ਼ਾਇਰ ਗੱਡੀ ਹੈ ਔਰ ਜਦੋਂ ਐਕਸੀਡੈਂਟ ਹੋਇਆ ਤਾਂ ਇਹ ਮੁੰਡੇ ਅ, ਅੰਦਰ ਪਏ ਹੋਏ ਸੀਗੇ, ਪਰ ਆਉਣ ਜਾਣ ਵਾਲੇ ਰਾਹਗੀਰ ਇਹਨਾਂ ਦੀਆਂ ਵੀਡੀਓ ਬਣਾਉਣ ਰਹੇ ਸੀਗੇ, ਇਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ। ਫਿਰ ਉਸ ਤੋਂ ਬਾਅਦ ਲੋਕ ਆਏ, ਜਿਹੜੇ ਅ, ਚੰਗੇ ਲੋਕ ਨੇ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ, ਇਹਨਾਂ ਨੂੰ ਬਾਹਰ ਕੱਢਿਆ ਤੇ ਜੇਰੇ ਇਲਾਜ ਹਸਪਤਾਲ ਪਹੁੰਚਾਇਆ ਗਿਆ। ਸਵਿਫਟ ਕਾਰ ਹੈ ਔਰ ਇਦਾਂ ਲੱਗਦਾ ਕਿ ਅ, ਸ਼ਾਇਦ ਰਫ਼ਤਾਰ ਤੇਜ਼ ਹੋਏਗੀ ਜਾਂ ਕੁਝ ਕਾਰਨ ਕਰਕੇ ਇਹ ਕਾਰ ਜਿਹੜੀ ਹੈ ਦਾ ਬੈਲੈਂਸ ਵਿਗੜਦਾ ਆ ਤੇ ਖੰਭੇ ਦੇ ਨਾਲ ਟਕਰਾ ਜਾਂਦੀ ਹੈ, ਜਿਹਦੇ ਵਿੱਚ ਅ, ਸਵਾਰ ਜਿਹੜੇ ਮੁੰਡੇ ਸੀਗੇ ਉਹ ਜ਼ਖਮੀ ਹੋਏ ਆ ਔਰ ਜ਼ਖਮੀ ਅ, ਜਵਾਨ ਜਿਹੜੇ ਨੇ ਉਹਨਾਂ ਨੂੰ ਕੱਢਣ ਲਈ ਬਹੁਤ ਦੇਰ ਲਾ ਦਿੱਤੀ ਆ, ਕਿਉਂਕਿ ਇਹਨਾਂ ਦੀ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਦੀ ਰਹੀ, ਨਾ ਕਿ ਇਹਨਾਂ ਨੂੰ ਕਿਸੇ ਨੇ ਹੱਥ ਪਾਇਆ। ਉਧਰ ਦੇਖਿਆ ਜਾਵੇ, ਇਹ ਪਟਿਆਲਾ ਤੇ ਪਾਤੜਾਂ ਦੇ ਅ, ਸਮਾਣਾ ਹਾਈਵੇ।